ਹੈਲੋ ਜੀ, welcome ਹੈ ਮੇਰੀ ਲਾਈਵ ਤੇ। ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਮੈਂ ਇੱਦਾਂ ਦੀਆਂ ਕਿ ਕਹਿੰਦੇ ਹੁੰਦੇ ਆ ਜੀ, ਮੋਰ ਇੰਨਾ ਸੋਹਣਾ ਹੁੰਦਾ ਵਾ ਤੇ ਬਟ ਉਹਦੇ ਪੈਰ ਜ਼ਿਆਦਾ ਸੋਹਣੇ ਨਹੀਂ ਹੁੰਦੇ, ਤੇ ਉਹ ਤਾਂ ਹੀ ਕਹਿੰਦੇ ਹੁੰਦੇ ਆ, ਮੋਰ ਆਪਣੇ ਪੈਰਾਂ ਵੱਲ ਦੇਖ ਦੇਖ ਝੂਮਦਾ ਨਹੀਂ। ਤੇ ਉਹੀ ਗੱਲ ਹੁਣ ਆਪਾਂ ਪੈਰਾਂ ਦੀ ਕਰਨ ਲੱਗੇ ਹਾਂ। ਤੇ ਪੈਰ ਦੇਖੋ ਜੀ, ਮੈਂ ਪਹਿਲਾਂ ਸ਼ੁਰੂਆਤ 'ਚ ਤਾਂ ਦਿਖਾਉਂਦੀ ਹਾਂ ਕਿਉਂਕਿ ਮੈਂ ਥੋੜ੍ਹੇ ਜਿਹੇ ਦਿਨਾਂ ਦਾ ਨਾ ਮੈਂ ਇਹੀ ਸੋਚਦੀ ਸੀ ਵੀ ਪੈਰਾਂ ਬਾਰੇ ਬੀਬੀਆਂ ਭੈਣਾਂ ਨੂੰ ਜ਼ਰੂਰ ਮੈਂ ਇਹ ਵੀਡੀਓ ਪਾਉਣੀ ਆ ਪੈਰਾਂ ਦੀ। ਤੇ ਵੀ ਜਿਹੜੇ ਕਈ ਵਾਰ ਬਹੁਤ ਹੀ ਸੋਹਣਾ ਆਪਣਾ ਮੂੰਹ ਤੇ ਪੂਰਾ ਆਪਣਾ ਮੇਕਅਪ ਕੀਤਾ ਹੁੰਦਾ ਵਾ, ਤੇ ਜਿਹੜੇ ਆਪਣੇ ਪੈਰ ਹੁੰਦੇ ਆ ਉਹਨਾਂ ਦੀ ਆਪਾਂ ਬਿਲਕੁਲ ਕੇਅਰ ਨਹੀਂ ਕਰਦੇ ਹੈਗੇ। ਤੇ ਹੈ ਤਾਂ ਸਿਰਫ 3-4 ਮਿੰਟ ਦਾ ਹੀ ਫਰਕ ਪੈਂਦਾ ਹੁੰਦਾ ਵਾ, ਜ਼ਿਆਦਾ ਨਹੀਂ ਪੈਂਦਾ ਹੈਗਾ। ਤੇ ਇਸ ਲਈ ਤੁਸੀਂ ਸਾਰੇ ਨਾ ਪਲੀਜ਼ ਆਪਣੇ ਪੈਰਾਂ ਦਾ ਬਹੁਤ ਹੀ ਧਿਆਨ ਰੱਖਿਆ ਕਰੋ। ਵੈਸੇ ਮੈਂ ਮੋਸਟਲੀ ਬਹੁਤ ਧਿਆਨ ਰੱਖਦੀ ਹਾਂ ਪੈਰਾਂ ਦਾ। ਤੇ ਹੁਣ ਮੈਂ ਤੁਹਾਨੂੰ ਇਹੀ ਦੱਸਣ ਲੱਗੀ ਹਾਂ ਕਿ ਸੱਚੀ ਗੱਲ ਆ, ਮੋਰ ਵਾਲੀ ਕੋਈ ਗੱਲ ਹੋ ਜਾਂਦੀ ਆ ਵੀ ਕਈ ਬੀਬੀਆਂ ਭੈਣਾਂ ਇੰਨੀਆਂ ਜ਼ਿਆਦਾ ਸੋਹਣੇ ਹੁੰਦੇ ਆ, ਚਾਹੇ ਉਹ ਭਰਾ ਲਾ ਲਓ, ਚਾਹੇ ਭੈਣਾਂ ਲਾ ਲਓ, ਚਾਹੇ ਮੰਮੀਆਂ ਜਾਂ ਕੁਛ ਵੀ ਲਾ ਲਓ, ਲੇਡੀਜ਼ ਲਾ ਲਓ, ਜੈਂਟਸ ਲਾ ਲਓ, ਇੰਨੇ ਸੋਹਣੇ ਉਹਨਾਂ ਦੇ ਪੈਰ ਹੁੰਦੇ ਆ, ਹੱਥ ਪੈਰ ਮੂੰਹ ਸਭ ਕੁਛ ਸੋਹਣਾ ਹੁੰਦਾ ਜੀ। ਪਰ ਨਾ ਉਹ ਜਿਹੜੇ ਆਪਣੇ ਪੈਰ ਆ ਉਹਨਾਂ ਦੀ ਬਿਲਕੁਲ ਵੀ ਕੇਅਰ ਨਹੀਂ ਕਰਦੇ ਹੈਗੇ। ਤੇ ਇਹ ਚੀਜ਼ਾਂ ਤਾਂ ਮੈਂ ਸ਼ੁਰੂ ਤੋਂ ਨੋਟ ਕਰਦੀ ਆਈ ਹਾਂ।
ਤੇ ਕਈਆਂ ਦੇ ਬੜਾ ਸੋਹਣਾ ਮੇਕਅਪ ਤੇ ਡੈਂਟਿੰਗ ਪੇਂਟਿੰਗ ਕਰਕੇ ਆਏ, ਸੋਹਣੇ ਕੱਪੜੇ ਪਾ ਕੇ। ਤੇ ਇਹ ਆਪਾਂ ਕਰ ਲਈ ਜੀ ਹੁਣ ਮਸਾਜ। ਹਾਂਜੀ, ਮੈਂ ਆਹ ਮਸਾਜ ਕਰ ਰਹੀ ਸੀਗੀ ਨਾਰੀਅਲ ਦੇ ਤੇਲ ਦੀ, ਤੁਹਾਨੂੰ ਦਿਖਾਇਆ ਸੀ। ਤੇ ਹੁਣ ਆਪਾਂ ਕੀ ਲੈਣਾ? ਥੋੜਾ ਜਿਹਾ ਗੁਨਗੁਨਾ ਪਾਣੀ ਲੈਣਾ। ਗੁਨਗੁਨਾ ਪਾਣੀ ਲੈਣ ਤੋਂ ਬਾਅਦ ਜੀ ਆਪਾਂ ਲੈਣਾ ਵਾ ਪੈਰ ਧੋਣ ਦੇ ਲਈ ਕੋਈ ਵੀ, ਚਾਹੇ ਆਪਣੇ ਕੋਲ ਬਾਡੀ ਵਾਸ਼ ਆ ਤੇ ਜਾਂ ਆਪਣੇ ਕੋਲੇ ਸ਼ੈਂਪੂ ਆ, ਹਨਾ। ਤੇ ਵੈਸੇ ਕਈ ਤਾਂ ਉਹ ਕਰ ਹੀ ਲੈਂਦੇ ਆ ਯੂਜ਼ ਸਾਬਣ ਵਗੈਰਾ। ਚਲੋ ਮੈਂ ਹੁਣ ਥੋੜਾ ਜਿਹਾ ਵੈਸੇ ਥੋੜਾ ਹੀ ਹੁੰਦਾ ਵਾ, ਸਾਬਣ ਵੀ ਲੈ ਸਕਦੇ ਹੋ ਤੁਸੀਂ, ਪਰ ਪਾਣੀ ਗੁਨਗੁਨਾ ਲੈਣਾ। ਆਪਾਂ ਇਹਨੂੰ ਬਾਡੀ ਵਾਸ਼ ਨੂੰ ਇਹਦੇ ਉੱਪਰ ਪਾ ਲੈਣਾ ਤੇ ਪਾ ਕੇ ਜਾਂ ਸ਼ੈਂਪੂ ਨੂੰ, ਉਹਨੂੰ ਪੈਰ ਤੇ ਹਲਕੀ ਜਿਹੀ ਮਸਾਜ ਕਰਨੀ। ਪਲੀਜ਼ ਜਿਹੜੇ ਝਾਵੇਂ ਕੂਚੇ ਇਹਨਾਂ ਤੋਂ ਬਚੋ, ਕਿਉਂਕਿ ਇਹ ਨਾ ਆਪਣੇ ਰਗੜ ਤਾਂ ਦਿੰਦੇ ਆ ਪੈਰ ਚੰਗੀ ਤਰ੍ਹਾਂ, ਚਲੋ ਠੀਕ ਆ, ਤੇ ਲੇਕਿਨ ਖਰੋਚਾਂ ਖਰੂਚਾਂ ਪੈ ਜਾਂਦੀਆਂ, ਪੈਰ ਸਾਫ਼ ਨਹੀਂ ਰਹਿੰਦੇ ਹੈਗੇ। ਤੇ ਇੱਕ ਮਿੰਟ, ਇੱਥੋਂ ਤੱਕ ਤੁਸੀਂ।
ਤੁਸੀਂ ਚੰਗੀ ਤਰ੍ਹਾਂ ਧੋਵੋ ਐਂ। ਦੇਖੋ ਜਿਹੜੀ ਚੀਜ਼ ਹੁੰਦੀ ਹੈ, ਇਹਨੂੰ ਵੀ ਧੋਣਾ ਚਾਹੀਦਾ। ਤੇ ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਪੈਰ। ਤੁਸੀਂ ਆਪ ਦੇਖੋ, ਆਪਣੇ ਆਪ ਜ਼ਿਆਦਾ ਨਹੀਂ ਕੁਛ ਵੀ ਕਰਨਾ, ਨੀਚੇ ਤੋਂ ਵੀ ਇਹਨੂੰ ਐਂ ਕਰਕੇ ਨਾ ਰਗੜ ਲਓ। ਜੇ ਵੀ ਤੁਹਾਡੇ ਪੈਰ ਕਈਆਂ ਦੇ ਨਾ ਕੁਦਰਤੀ ਨੇਚਰਲੀ ਫਟੇ ਹੋਏ ਫਟਦੇ ਆ, ਕਿਉਂਕਿ ਮੌਸਮ ਦੇ ਹਿਸਾਬ ਨਾਲ ਵੀ ਫਟ ਜਾਂਦੇ ਕਈ ਹੁੰਦੀਆਂ ਭੈਣਾਂ ਦੇ, ਪਰ ਉਹ ਸਾਫ਼ ਤਾਂ ਉਹਨਾਂ ਨੂੰ ਰੱਖੋ ਜਾਣੀ ਲਾ ਕੇ ਕੋਈ ਹਲਕਾ ਹਲਕਾ ਗਲਿਸਰੀਨ ਵਗੈਰਾ ਜਾਂ ਤੁਸੀਂ ਕੁਛ ਵੀ ਲਾ ਸਕਦੇ ਹੋ, ਲੋਸ਼ਨ ਵਗੈਰਾ। ਤੇ ਇੱਥੇ ਥੋੜ੍ਹਾ ਥੋੜ੍ਹਾ ਚਿਰ ਐਂ ਕਰਦੇ ਰਹੋ। ਹੁਣ ਮੈਂ ਤੁਹਾਨੂੰ ਦੱਸਿਆ ਸੀ ਨਾ, ਕੋਈ ਕਰੀਮ ਦੀ ਮਾਲਿਸ਼ ਕਰ ਲਓ ਜਾਂ ਉਹਦੀ ਮਾਲਿਸ਼ ਕਰ ਲਓ, ਕਿ ਜਿਵੇਂ ਡੰਡੀ ਜਿਹੀ ਵਿੱਚ ਸੁੱਟਦੇ ਹਨਾ, ਤੇ ਇਹ ਇਸ ਤਰ੍ਹਾਂ ਇਹਨੂੰ ਕਰਦੇ ਰਹੋ। ਦੇਖੋ, ਹੁਣ ਪੈਰ ਨੇ ਆਪਣੇ ਆਪ ਹੀ ਬਹੁਤ ਹੀ ਜ਼ਿਆਦਾ ਸੋਹਣਾ ਹੋ ਜਾਣਾ। ਦੇਖੋ, ਫਰਕ ਤਾਂ ਪੈਂਦਾ ਜਾਂਦਾ। ਇਹਨੂੰ ਹਲਕੀ ਹਲਕੀ ਮਸਾਜ ਕਰਨੀ ਤੇ ਇਹਦੇ ਆ ਜਿਹੜੇ ਨੇਲ ਹੁੰਦੇ ਆ, ਇਹਨਾਂ ਤੇ ਵੀ ਐਂ ਹਲਕਾ ਹਲਕਾ ਕਰ ਲਓ। ਤੇ ਇਹ ਕਾਫੀ ਜਾਣੀ ਦੋ ਹੀ। ਲਓ ਜੀ, ਹੁਣ ਆਪਾਂ ਕੀ ਕਰਨਾ, ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਗੁਨਗੁਨਾ ਪਾਣੀ ਆਪਾਂ ਐਡ, ਗਰਮੀ ਹੋਵੇ, ਸਰਦੀ ਹੋਵੇ, ਥੋੜ੍ਹਾ ਜਿਹਾ ਨਾ ਜੇ ਤੁਸੀਂ ਪੈਰ ਹੱਥ ਸਾਫ਼ ਕਰਨੇ, ਅੱਜ ਤਾਂ ਮੈਂ ਹਜੇ ਤੁਹਾਨੂੰ ਪੈਰ ਸਾਫ਼ ਕਰਨੇ ਨਾ ਦਿਖਾ ਰਹੀ ਹਾਂ ਵੀ ਪੈਰ ਕਿਵੇਂ ਸਾਫ਼ ਰੱਖਣੇ ਆ। ਇਹ ਵੀ ਤੁਸੀਂ ਵੀ ਦੇਖਿਆ ਹੋਣਾ, ਮੈਂ ਪਹਿਲਾਂ ਵੀ ਇਹ ਕਹਾਵਤ ਬੋਲੀ ਸੀਗੀ ਵੀ ਪੈਰ ਜਿਹੜਾ ਮੋਰ ਆ ਨਾ, ਉਹ ਆਪਦੇ ਪੈਰਾਂ ਨੂੰ ਦੇਖ ਦੇਖ ਕੇ ਧੋਂਦਾ ਵਾ ਹਨਾ। ਤੇ ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਪੈਰ, ਹੁਣ ਤੁਸੀਂ ਆਪ ਹੀ ਦੇਖ ਲਓ। ਤੇ ਹੁਣ ਇਹ ਐਂ ਹੋ ਗਿਆ, ਦੇਖੋ ਕਿੰਨਾ ਸਾਫ਼ ਹੋ ਗਿਆ, ਬਹੁਤ ਜ਼ਿਆਦਾ ਫਰਕ ਪੈ ਜਾਂਦਾ ਥੋੜ੍ਹੇ ਜਿਹੇ ਨਾਲ। ਤੇ ਮੈਂ 3-4 ਦਿਨ ਤੋਂ ਤਾਂ ਹੀ ਨਹੀਂ ਸੀਗਾ ਕੀਤਾ। ਤੇ ਹੁਣ ਆਪਾਂ ਇਹਨੂੰ ਵੈਸੇ ਵੀ ਦੇਖੋ ਜਿਵੇਂ ਕਾਲਾਪਣ ਹੁੰਦਾ ਆਪਣਾ ਹਨਾ, ਇਹ ਆਪਾਂ ਸਾਫ਼ ਵੀ ਕਰਨਾ ਹਜੇ। ਤੇ ਫਿਰ ਇਹਨੂੰ ਜਦੋਂ ਤੁਸੀਂ ਗੁਨਗੁਨੇ ਪਾਣੀ ਦੇ ਵਿੱਚ ਧੋ ਲਿਆ ਹਨਾ, ਤੇ ਫਿਰ ਤੁਸੀਂ ਇੱਕ ਛੋਟਾ ਤੌਲੀਆ ਲੈ ਕੇ ਇਹਨੂੰ ਐਂ ਬਿਲਕੁਲ ਪੋਂਛ ਲੈਣਾ। ਦੇਖੋ, ਤੁਸੀਂ ਦੇਖੋਗੇ ਇੱਕਦਮ ਪੈਰ ਆਪਣਾ ਸਾਫ਼ ਸੁਥਰਾ ਤੁਹਾਨੂੰ ਦਿਸੂ। ਥੋੜ੍ਹਾ ਜਿਹਾ ਹੀ ਮੈਂ ਤੁਹਾਨੂੰ 2 ਮਿੰਟ ਹੀ ਦਿਖਾਇਆ, ਸੌਰੀ, ਉੱਧਰ ਥੋੜ੍ਹਾ ਦਿਸਣ ਲੱਗੇ, ਮੈਂ ਤੁਹਾਨੂੰ 2 ਮਿੰਟ ਦਾ ਹੀ ਕਰਕੇ ਦਿਖਾਇਆ ਕਿ ਪੈਰ ਦੇ ਆ ਲਓ ਜੀ, ਹੁਣ ਨਾ ਆਪਾਂ ਪੈਰ ਆਪਣੇ ਸਾਫ਼ ਕਰ ਲਿਆ ਤੇ ਨਹਾ ਕੇ ਆ ਗਏ ਆ। ਦੇਖ ਲਓ ਜੀ, ਉਹਦੇ ਨਹਾਉਣ ਤੋਂ ਪਹਿਲਾਂ 5 ਮਿੰਟ ਹੀ ਆਪਾਂ ਨੂੰ ਚਾਹੀਦੇ ਹੁੰਦੇ ਆ। ਤੇ ਤੁਸੀਂ ਆਪ ਹੀ ਦੇਖ ਲਓ ਪੈਰ, ਪਹਿਲਾਂ ਮੈਂ ਦੂਰੋਂ ਵੀ ਦਿਖਾ ਦਿੰਦੀ ਆ ਨੇੜੇ ਨਾਲੋਂ। ਤੇ ਹੁਣ ਆਪਾਂ ਇਸ ਤਰ੍ਹਾਂ ਹੁਣ ਇਹਦੇ ਉੱਤੇ ਨਾ ਆਪਾਂ ਹੁਣ ਜਦੋਂ ਹੁਣ ਉੱਥੋਂ ਆ ਕੇ ਥੋੜ੍ਹੇ ਜਿਹਾ ਖੁਸ਼ਕੀ ਜਿਹੀ ਲੱਗਦੀ ਹੁੰਦੀ ਹੈ, ਤੇ ਆਪਾਂ ਇਹਦੇ ਉੱਪਰ ਨਾ ਇੱਕ ਹੋਰ ਕੋਲਡ ਕਰੀਮ, ਲੋਸ਼ਨ, ਜੋ ਵੀ ਆਪਣੇ ਘਰਾਂ 'ਚ ਪਿਆ ਵਾ ਨਾ, ਤੁਸੀਂ ਉਹਨੂੰ ਐਂ ਲਾ ਸਕਦੇ ਹੋ। ਤੇ ਆਹ ਦੇਖੋ, ਆਪਾਂ ਲਾ ਲਿਆ। ਇਹਦੀ ਥੋੜ੍ਹੀ ਜਿਹੀ ਦੇਖੋ, ਇਹ ਮਸਾਜ ਹੀ ਹੋ ਜਾਂਦੀ ਹੈ ਇੱਕ ਤਰ੍ਹਾਂ। ਆਹ ਦੇਖੋ, ਇਹ ਆਹ ਦੇਖੋ। ਤੇ ਇਹ ਫਿਰ ਆਪਾਂ ਫਿਰ ਇਹਨੂੰ ਤੌਲੀਏ ਨਾਲ ਥੋੜ੍ਹਾ ਜਿਹਾ ਵੀ ਕਰਨਾ ਕਰ ਲਓ, ਨਹੀਂ ਤੁਹਾਡੀ ਮਰਜ਼ੀ ਹੈ, ਕਿਉਂਕਿ ਮੈਂ ਨੇਲ ਪਾਲਿਸ਼ ਲਾਉਣੀ ਹੈ, ਮੈਂ ਤਾਂ ਕਰੂੰਗੀ। ਤੇ ਹੁਣ ਜੀ ਜਿਹੜੇ ਵੀ ਆਪਾਂ ਕਹਿੰਦੇ ਆ ਵੀ ਥੋੜ੍ਹਾ ਜਿਹਾ ਸਜਾ ਕੇ ਰੱਖਦੇ ਆ ਪੈਰਾਂ ਨੂੰ, ਹੁਣ ਕੋਈ ਵੀ ਨੇਲ ਪਾਲਿਸ਼ ਲਾ ਲਓ। ਆ ਮੈਂ ਦੋ ਨੇਲ ਪਾਲਿਸ਼ ਲੈ ਲਈਆਂ ਤੇ ਤੁਸੀਂ ਦੱਸਣਾ ਮੇਰੇ ਪੈਰ ਤੇ ਕਿਹੜਾ ਕਲਰ ਸੋਹਣਾ ਲੱਗੂਗਾ। ਮੈਨੂੰ ਤਾਂ ਆਹੀ ਕਲਰ ਸੋਹਣਾ ਲੱਗੂਗਾ। ਤੇ ਹੁਣ ਆਪਾਂ ਇਹ ਨੇਲ ਪਾਲਿਸ਼ ਲਾ ਲੈਣੀ ਹੈ। ਨੇਲ ਪਾਲਿਸ਼ ਵੀ ਹਾਂ ਜ਼ਰੂਰ ਜੀ, ਨੇਲ ਪੇਂਟ ਤਾਂ ਲਾਇਆ ਕਰੋ, ਤੇ ਜਿਹਦਾ ਜਿਹਨੂੰ ਜਾਣੀ ਚੰਗਾ ਲੱਗਦਾ, ਕਈਆਂ ਨੂੰ ਚੰਗਾ ਲੱਗਦਾ, ਕਈਆਂ ਨੂੰ ਨਹੀਂ। ਬਾਕੀ ਜੀ ਕਈਆਂ ਦੇ ਪੈਰ ਊਈਂ ਸੋਹਣੇ ਹੁੰਦੇ ਆ, ਇੰਨੇ ਜ਼ਿਆਦਾ ਕੋਈ ਲਾਉਂਦਾ ਨਹੀਂ ਹੈਗਾ। ਹੁਣ ਦੇਖੋ, ਆਪਾਂ ਸਾਰਾ ਪੈਰ ਦੀ ਨਾਲ ਸਫਾਈ ਵੀ ਕਰਕੇ ਲਿਆਂਦੀ ਆ, ਉਹ ਤਾਂ ਹੀ ਦਿਖਾਇਆ ਸੀ ਵੀ ਥੋੜ੍ਹੇ ਜਿਹੇ ਮੈਂ ਦਿਨ ਨਾ ਇਸ ਤਰ੍ਹਾਂ ਰੱਖੇ ਸੀ ਆਪਦੇ ਪੈਰ ਵੀ ਮੈਂ ਪੈਰਾਂ ਤੇ ਜ਼ਰੂਰ ਬਣਾਉਣੀ ਆ।
ਤੇ ਇਹ ਦੇਖੋ ਹੁਣ ਆਪਾਂ ਨੇਲ ਪਾਲਿਸ਼ ਕੋਈ ਵੀ ਤੁਸੀਂ ਦੱਸੋ ਵੀ ਆਹ ਜ਼ਿਆਦਾ ਕਲਰ ਸੋਹਣਾ, ਵੈਸੇ ਤਾਂ ਆਹ ਵੀ ਬਹੁਤ ਜ਼ਿਆਦਾ ਪਿਆਰਾ ਕਲਰ ਆ ਤੇ ਪੈਰਾਂ ਜ਼ਿਆਦਾ ਸੋਹਣੇ ਇਹਦੇ ਨਾਲ ਹੀ ਲੱਗਦੇ ਆ ਇਸ ਵਾਲੇ ਨਾਲ। ਹੁਣ ਮੈਂ ਇਹ ਨੇਲ ਪੇਂਟ ਲਾਉਂਗੀ ਥੋੜ੍ਹਾ ਜਿਹਾ ਨਾ, ਤੇ ਆਪਾਂ ਇਹਨਾਂ ਨੂੰ ਐਂ ਵੀ ਕਰ ਸਕਦੇ ਆ। ਮੈਂ ਉਤਾਰਨੀ ਆ ਜੀ, ਤੇ ਕਿਉਂਕਿ ਇਹ ਤਾਂ ਦਿਖਾਈ ਸੀਗੀ, ਆਪਾਂ ਲਾਉਂਦੇ ਨਹੀਂ ਸੀ ਕਈ ਦਿਨਾਂ ਦੇ। ਮੈਂ ਕਿਹਾ ਨਾ ਪੈਰ ਦੀ ਕੋਈ ਵੀ ਸਫਾਈ ਨਹੀਂ ਕਰਦੇ ਸੀ। ਹੁਣ ਦੇਖੋ ਪੈਰ ਵੀ ਸਾਫ਼ ਆ ਨਾ, ਤੁਸੀਂ ਸਮਝਦੇ ਹੀ ਹੋਵੋਗੇ ਹਨਾ। ਤੇ ਆਪਾਂ ਸਾਰਾ ਕੁਛ ਐਨ ਬਿਲਕੁਲ ਸਾਫ਼ ਕਰਕੇ ਲਿਆਏ ਆ। ਲਓ ਜੀ, ਲਾ ਲਈ ਆਪਾਂ ਨੇਲ ਪਾਲਿਸ਼ ਤੇ ਦੇਖੋ ਕਿੰਨੇ ਸੋਹਣੇ ਬਣ ਗਏ ਪੈਰ। ਤੇ ਨਜ਼ਰ ਪੱਟੂ ਵੀ ਪਾ ਲਓ ਜੀ, ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਪੈਰਾਂ ਨੂੰ ਨਜ਼ਰ ਨਾ ਲੱਗ ਜੇ। ਤੇ ਫਿਰ ਕੁਛ ਵੀ ਪਾਉਂਦੇ ਰਹੋ, ਜਦੋਂ ਪੈਰ ਸਾਫ਼ ਸੁਥਰੇ ਆ ਨਾ, ਉਦੋਂ ਆਪਣੇ ਸਾਰਾ ਕੁਛ ਹੀ ਸੋਹਣਾ ਲੱਗਦਾ ਰਹਿੰਦਾ ਪੈਰਾਂ ਤੇ। ਕੋਈ ਵੀ ਇਹੋ ਜਿਹੀਆਂ ਚੀਜ਼ਾਂ ਪਾ ਲਓ, ਇਹ ਪਾ ਲਓ, ਕੁਛ ਉਂਗਲਾਂ 'ਚ ਪਾ ਲਓ ਹਨਾ, ਤੇ ਬਹੁਤ ਸੋਹਣੇ ਪੈਰ ਲੱਗਣਗੇ। ਤੇ ਮੈਂ ਤਾਂ ਤੁਹਾਨੂੰ ਜੀ ਕਰਕੇ ਦਿਖਾ ਤੇ ਇੰਨੇ ਕੁ ਨਾਲ ਹੀ 10 ਕੁ ਮਿੰਟਾਂ ਨਾਲ ਹੀ ਆਪਣੇ ਚਿਹਰੇ ਦੇ ਨਾਲ ਨਾਲ ਆਪਣੇ ਪੈਰ ਵੀ ਖਿਲ ਜਾਣਗੇ ਤੇ ਪੈਰਾਂ ਦੀ ਵੀ ਇੱਕ ਆਪਣੀ ਬਿਊਟੀ ਹੁੰਦੀ ਹੈ ਜੀ। Thank you so much, ਤੁਸੀਂ ਦੇਖਿਆ। ਜੇ ਤੁਹਾਨੂੰ ਵੀ ਇੰਨੇ ਕੁ ਕਰਨ ਨਾਲ ਲੱਗਿਆ ਵੀ ਆਪਣੇ ਪੈਰ ਹੋ ਗਏ ਸੋਹਣੇ, ਤਾਂ ਤੁਸੀਂ ਵੀ ਪਲੀਜ਼ ਸਾਰੇ ਆਪਣੇ ਪੈਰਾਂ ਦਾ ਮੈਡੀਕਿਉਰ, ਪੈਡੀਕਿਉਰ ਤੇ ਇਸ ਤਰ੍ਹਾਂ ਇਹਨਾਂ ਨੂੰ ਪਾ ਲਓ ਤੇ ਪੈਰ ਬਣ ਗਏ ਬਹੁਤ ਸੋਹਣੇ। ਦੇਖੋ, thank you so ਮੱਚ ਤੇ ਤੁਸੀਂ ਦੇਖਦੇ ਰਹੋ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ।